ਤੁਸੀਂ ਬੇਟਾ, ਜਿੱਦਾਂ ਵਿਆਹ ਸ਼ਾਦੀਆਂ 'ਚ ਸਾਨੂੰ ਜਾਣਾ ਪੈਂਦਾ ਹੈ ਨਾ, ਆਮ ਤੌਰ ਦੇ ਉੱਤੇ ਵੇਖਦੇ ਆ ਬੱਚੀਆਂ ਜਿੱਦਾਂ ਉਹ ਥੋੜ੍ਹੀ ਫੈਸ਼ਨੇਬਲ ਹੁੰਦੀਆਂ, ਵਾਲ ਵੂਲ ਪਤਾ ਨਹੀਂ ਕੀ ਕੁਛ ਕਰਾ ਲੈਂਦੀਆਂ ਕੁੜੀਆਂ, ਉਹਨਾਂ ਨੂੰ ਸ਼ੌਂਕ ਹੁੰਦਾ ਬੜਾ। ਤੇ ਤੁਸੀਂ ਦੇਖਦੇ ਆ ਜਦੋਂ ਜਾ ਕੇ ਤੇ ਕੀ ਫੀਲ ਹੁੰਦਾ?
ਹੁਣ ਦੇਖੋ ਬਾਬਾ ਜੀ, ਹਮ ਨਹੀਂ ਚੰਗਾ ਬੁਰਾ ਨਹੀਂ ਕੋਏ। ਅਸੀਂ ਚੰਗੇ ਨਹੀਂ ਆ ਤੇ ਕੋਈ ਬੁਰਾ ਵੀ ਨਹੀਂ ਹੈਗਾ। ਤਾਂ ਹੁਣ ਜੇ ਕਿਸੇ ਨੂੰ ਦੇਖਦੇ ਆ ਕਿ ਜੋ ਗੁਰੂ ਤੋਂ ਟੁੱਟਿਆ ਹੋਇਆ, ਤਾਂ ਉਹਦੇ ਲਈ ਬਸ ਅਸੀਂ ਮਨ 'ਚ ਅਰਦਾਸ ਕਰ ਸਕਦੇ ਹਾਂ, ਕਿਉਂਕਿ ਜੇ ਅਸੀਂ ਕਿਸੇ ਨੂੰ ਮੰਦਾ ਆਖਾਂਗੇ, ਨਿੰਦਿਆ ਕਰਾਂਗੇ, ਤਾਂ ਰੱਬ ਦਾ ਕੁਝ ਨਹੀਂ ਪਤਾ ਕਿ ਉਹ ਸਾਨੂੰ ਕਦ ਉਸ ਦਾ ਵਰਗਾ ਬਣਾ ਦਈਏ।
ਕਿਆ ਬਾਤ ਹੈ।
ਜਿਵੇਂ ਰਾਜੇ ਤੋਂ ਰੰਕ ਵੀ ਬਣਾ ਸਕਦਾ ਤੇ ਰੰਕ ਤੋਂ ਰਾਜਾ ਵੀ। ਹੰਕਾਰ ਕਦੀ ਨਹੀਂ ਕਰੀਦਾ, ਕਿਉਂਕਿ ਹੰਕਾਰ ਨਾਲ, ਲਾਈਕ ਉਹ ਪਿੱਠ, ਹੰਕਾਰ ਤੋਂ ਹੰਕਾਰੀਆ ਨਿੰਦਕਾ ਪਿੱਠ ਦੇ। ਹੰਕਾਰੀ ਨੂੰ ਵਾਹਿਗੁਰੂ ਪਿੱਠ ਦਿੰਦਾ ਹੈ। ਤਾਂ ਫਿਰ ਜੇ ਕੋਈ ਦੇਖਦਾ ਹੈ ਤਾਂ ਉਹਦੇ ਲਈ ਅਰਦਾਸ ਕਰਦੇ ਹਾਂ ਜਿਵੇਂ ਕਿ ਰੱਬ ਸਭ ਨੂੰ ਵਾਹਿਗੁਰੂ ਬਾਰੇ ਜੋੜੇ ਤੇ ਉਹਨੂੰ ਵੀ ਗੁਰੂ ਪਾਸੇ ਲਾ ਦੇ, ਕਿਉਂਕਿ ਜਿਵੇਂ ਰੱਬ ਨੇ ਸਾਨੂੰ ਉਹ ਭੇਜਿਆ, ਜਿਵੇਂ ਇੰਨਾ ਖੂਬਸੂਰਤ ਹੋ ਕੇ ਭੇਜਿਆ ਹੈ, ਤੇ ਲੋਕੀ ਮੇਕਅਪ ਕਰਕੇ ਉਹਨੂੰ ਵਿਗਾੜ ਦਿੰਦੇ ਰੱਬ ਦੀ ਸੂਰਤ ਨੂੰ, ਕਿਉਂਕਿ ਜਿਹੜਾ ਅਸੀਂ ਨੈਚੁਰਲ ਆ ਨਾ, ਉਹਦੇ ਵਿੱਚ ਅਸੀਂ ਸੋਹਣੇ ਆ।
ਹਾਂ, ਕਿਹੜੀ ਕਲਾਸ 'ਚ ਪੜ੍ਹਦੇ ਹੋ ਤੁਸੀਂ?
6ਵੀਂ।
6ਵੀਂ 'ਚ ਪੜ੍ਹਦੇ ਹੋ। ਸਕੂਲ ਕਿਹੜੇ 'ਚ ਪੜ੍ਹਦੇ ਬੇਟਾ?
ਮਾਨਵ ਮੰਗਲ।
ਮੈਂ ਤਾਂ KV 47 ਚੰਡੀਗੜ੍ਹ।
ਤੇ ਆਪਣੇ ਕਲਾਸਮੇਟਸ ਨੂੰ ਕੁੱਟ ਕੱਟ ਵੀ ਦਿੰਦੇ ਹੋ?
ਹਾਂਜੀ।
ਮਤਲਬ
ਮੈਂ ਕਿਹਾ ਕੋਈ ਪੰਗਾ ਲਵੇ, ਕੁੱਟ ਵੀ ਦਿੰਦੇ ਹੋ?
ਹਾਂਜੀ, ਕੁੱਟਦੇ ਨਹੀਂ, ਲੜਾਈ ਹੋ ਜਾਂਦੀ ਹੈ।
ਬਾਬਾ ਜੀ, ਜਿਵੇਂ ਲੜਾਈ ਤਾਂ ਇੰਨੀ ਹੋ ਜਾਂਦੀ ਹੈ, ਪਰ ਕਈ ਵਾਰ ਜੇ ਕੋਈ ਯਾਰ ਜਿਵੇਂ ਦਮਾਲੇ ਨੂੰ ਕੋਈ ਕਹੇ ਤਾਂ ਜ਼ਿਆਦਾ ਭਿੜ ਜਾਂਦੇ ਆ।
ਅੱਛਾ।
ਜਿਵੇਂ ਇੱਕ ਵਾਰ ਨੇ ਜਿਵੇਂ ਗਾਤਰਾ ਸੀ, ਉਹਨੇ ਤੋੜਤਾ।
ਕੋਈ ਕੁੜੀ ਕਵੇ ਸਿਰ ਪਾੜ ਕੇ ਆ ਜਾਂਦੀ ਹੈ।
ਅੱਛਾ।
ਇੱਕ ਵਾਰ ਬੱਚੇ ਨੇ ਮੇਰਾ ਗਾਤਰਾ ਪਾੜਤਾ, ਫਿਰ ਮੈਂ ਲਾਈਕ ਉਹਨੂੰ ਮਾਰਤਾ, ਕਿ ਦਮਾਲੇ ਤੇ ਹੱਥ ਨਹੀਂ ਆਉਣਾ ਚਾਹੀਦਾ ਨਾ। ਗੁਰੂ ਦੀ ਮਿਹਰ ਹੈ। ਮੈਨੂੰ ਲੱਗਦਾ ਕਿ ਅਸੀਂ ਕਿਵੇਂ ਉਹ ਬਰੇਵ ਹੈ, ਲਾਈਕ ਬਹਾਦਰ ਸਾਡੀ ਕੌਮ ਹੈ, ਸਾਡਾ ਇਤਿਹਾਸ ਰਿਹਾ ਸੀ। ਇਹ ਜਿਵੇਂ ਦਮਾਲਾ ਬੰਨ੍ਹੀ ਦਾ ਇੱਕਦਮ ਸ਼ਾਨ ਮਹਿਸੂਸ ਹੁੰਦੀ ਹੈ ਪੂਰੇ ਸਕੂਲ 'ਚ। ਸਾਡੀ ਕਲਾਸ ਅਲੱਗ ਹੈ ਕਿਉਂਕਿ ਮੈਂ ਦਮਾਲਾ ਬੰਨ੍ਹਨਾ, ਤਾਂ ਲਾਈਕ ਇੱਕ ਵੱਖਰੀ ਜਿਹੀ ਫੀਲਿੰਗ ਆਉਂਦੀ ਹੈ ਕਿ ਅਸੀਂ ਦਮਾਲਾ ਬੰਨ੍ਹਨਾ, ਅਸੀਂ ਗੁਰੂ ਜੀ ਦੀ ਦਾਤ ਸਿਰ ਤੇ ਸਜਾਈ ਹੋਈ ਹੈ। ਤਾਂ ਮੈਂ ਮੰਮਾ ਨੂੰ ਦਮਾਲਾ ਸਿਖਾਇਆ ਸੀ ਬੰਨ੍ਹਣਾ ਤੇ ਪਾਪਾ ਵੀ ਦਮਾਲਾ ਬੰਨ੍ਹਦੇ ਆ।
ਦਮਾਲਾ ਬੰਨ੍ਹਦੇ ਆ?
ਹਾਂਜੀ।
ਅੱਛਾ, ਤੁਸੀਂ ਆਪਣੀ ਮੰਮਾ ਨੂੰ ਆਪ ਸਿਖਾਇਆ ਹੈ?
ਹਾਂਜੀ। ਬਾਬਾ ਜੀ, ਮਨ ਨੂੰ ਸ਼ਾਂਤੀ ਮਿਲਦੀ ਹੈ ਤੇ ਅਰਦਾਸ ਇਹੀ ਕਰੀਦੀ ਹੈ ਕਿ ਬਸ ਰੱਬ ਦੀ ਮਿਹਰ ਰਹੇ ਤੇ ਬਾਣੀ ਵੱਧ ਤੋਂ ਵੱਧ ਪੜ੍ਹੀ ਜਾਏ। ਤੇਰਾ ਖਾਲਸਾ ਜਪੇ ਸਦਾ ਅਕਾਲ, ਅਕਾਲ, ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਵਕਤ ਅਸੀਂ ਗੁਰਦੁਆਰਾ ਨਾਭਾ ਸਾਹਿਬ ਦੇ ਵਿੱਚ ਮੌਜੂਦ ਹਾਂ, ਜ਼ੀਰਕਪੁਰ ਦੇ ਵਿੱਚ, ਤੇ ਬੜੇ ਪਿਆਰੇ ਪਿਆਰੇ ਬੱਚੇ ਇੱਥੇ ਦਮਾਲਾ ਬਹੁਤ ਸੋਹਣਾ ਸਜਾਇਆ ਹੋਇਆ। ਪਹਿਲਾਂ ਤਾਂ ਬੜੀ ਪਿਆਰੀ ਸੂਰਤਾਂ, ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਨੇ ਖਾਲਸੇ ਨੂੰ ਨਾ ਰੂਪ ਇਹੋ ਜਿਹਾ ਦਿੱਤਾ। ਇੱਧਰ ਦੇਖੋ ਤੁਸੀਂ, ਨਿੱਕੇ ਨਿੱਕੇ ਬੱਚੇ ਕਿੰਨੇ ਪਿਆਰੇ ਲੱਗਦੇ ਆ, ਹੈਂ। ਇਹ ਖਾਲਸਾ ਵੱਖਰਾ ਹੀ ਰੂਪ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਨੇ ਬਣਾਇਆ। ਦੁਨੀਆ ਮੇਕਅਪ ਕਰਦੀ ਹੈ ਤੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਨੇ ਇਹੋ ਜਿਹਾ ਮੇਕਅਪ ਕਰਕੇ ਭੇਜਿਆ ਕਿ ਦੁਨਿਆਵੀ ਮੇਕਅਪਾਂ ਦੀ ਲੋੜ ਹੀ ਨਹੀਂ ਪੈਂਦੀ। ਤੁਹਾਡਾ ਨਾਂ ਕੀ ਬੇਟਾ?
ਗੁਰਲੀਨ।
ਗੁਰਲੀਨ, ਅੱਗੇ?
ਤੇ ਗੁਰਲੀਨ ਕੌਰ।
ਹਾਂ, ਫਿਰ ਕੌਰ ਦੱਸਿਆ ਕਰੋ ਨਾ। ਇੰਨਾ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਨੇ ਤੁਹਾਨੂੰ ਮਾਣ ਦਿੱਤਾ। ਤੁਹਾਡਾ ਬੇਟਾ?
ਸੀਰਤਪ੍ਰੀਤ ਕੌਰ।
ਸੀਰਤਪ੍ਰੀਤ ਕੌਰ, ਇਹ ਬੜਾ ਸ਼ਰਾਰਤੀ ਹੈ।
ਗੁਰਦਾਸਪ੍ਰੀਤ ਸਿੰਘ।
ਗੁਰਦਾਸਪ੍ਰੀਤ, ਇਹਦੀ ਸ਼ਕਲ ਹੀ ਦੱਸ ਰਹੀ ਹੈ ਸ਼ਰਾਰਤੀ ਹੈ। ਇਦਾਂ ਹੀ ਹੈ?
ਹਾਂ, ਇਹ ਕਿਹੜੀ ਕਲਾਸ 'ਚ ਪੜ੍ਹਦੇ ਹੋ?
ਮੈਂ 7th।
ਤੁਸੀਂ?
6ਵੀਂ।
6ਵੀਂ। ਤੇ ਦਮਾਲਾ ਕਿਹਨੇ ਬੰਨਿਆ ਇਹ?
ਖੁਦ।
ਖੁਦ ਬੰਨਿਆ? ਤੁਸੀਂ ਫਿਰ ਇਦਾਂ ਦਮਾਲਾ ਸਜਾ ਕੇ ਜਾਂਦੇ ਹੋ?
ਹਾਂਜੀ।
ਰੋਜ਼ ਬੰਨ੍ਹਦੇ ਹੋ?
ਹਾਂਜੀ।
ਸਕੂਲ ਵੀ ਇਦਾਂ ਜਾਂਦੇ ਹੋ?
ਹਾਂਜੀ।
ਅੱਛਾ, ਤੁਸੀਂ?
ਹਾਂਜੀ ਬਾਬਾ ਜੀ।
ਪੱਕੀ ਗੱਲ ਹੈ?
ਮਹਾਰਾਜ ਦੀ ਕਿਰਪਾ ਨਾਲ ਰੋਜ਼।
ਕਿੰਨੀ ਟਾਈਮ ਕਿੰਨਾ ਲੱਗਦਾ ਦਮਾਲਾ ਸਿੱਖਣ 'ਚ? ਬੰਨਣ 'ਚ ਕਿੰਨਾ ਟਾਈਮ ਲੱਗਦਾ?
2-3 ਮਿੰਟ ਲੱਗਦੇ ਬਸ।
2-3 ਮਿੰਟ ਲੱਗਦੇ ਆ?
ਹਾਂਜੀ।
ਅੱਛਾ।
ਹਾਂਜੀ।
ਬਾਬਾ ਜੀ, ਸਾਰਿਆਂ ਦਾ ਆਪਣਾ ਹੁੰਦਾ ਹੈ, ਕਿਸੇ ਨੂੰ 5, ਕਿਸੇ ਨੂੰ 10, ਮੈਨੂੰ 5 ਮਿੰਟ।
ਅੱਛਾ, ਤੁਸੀਂ ਵੈਸੇ ਭੈਣ ਹੋ?
ਹਾਂਜੀ।
ਹਾਂ, ਉਹ ਉੱਦਾਂ ਤਾਂ ਭੈਣਾਂ ਹੀ ਆ, ਸਾਰੇ ਭੈਣ ਭਰਾ ਹੀ ਆ, ਹੈ ਨਾ?
ਜੇ ਜ਼ਿਆਦਾ ਵੱਡਾ ਦਮਾਲਾ ਤਾਂ ਥੋੜਾ ਟਾਈਮ ਲੱਗ ਜਾਂਦਾ, ਅਗਰ ਛੋਟਾ ਤਾਂ ਆਰਾਮ ਨਾਲ ਬਣਦਾ।
ਤੁਹਾਡੇ ਮੰਮੀ ਪਾਪਾ ਹੀ ਬੰਨ੍ਹਦੇ ਦਮਾਲਾ?
ਨਹੀਂ, ਮੇਰੇ ਪਾਪਾ ਸਰਦਾਰ ਹੈ ਤੇ ਮੰਮਾ ਨਹੀਂ।
ਅੱਛਾ, ਮੰਮੀ?
ਮੰਮਾ ਅਨਿਹਾਜ ਪੁਲਿਸ ਚ ਹੈ ਨਾ, ਤੇ ਪੁਲਿਸ ਚ ਹੈ ਨਾ ਤੋ।
ਅੱਛਾ, ਪੁਲਿਸ 'ਚ ਹੈ।
ਹਾਂਜੀ, ਤਾਂ ਹੀ।
ਅੱਛਾ, ਵੈਸੇ ਤਾਂ ਸਰਦਾਰ ਹੈ, ਵੈਸੇ ਦਮਾਲਾ ਨਹੀਂ ਬੰਨ੍ਹਦੇ?
ਬੈਕਗ੍ਰਾਉਂਡ ਸਰਦਾਰ ਸਾਹਿਬ ਹੈ। ਹਾਂਜੀ, ਵੈਸੇ।
ਅੱਛਾ, ਤੇ ਤੁਸੀਂ ਬੇਟਾ, ਤੁਹਾਡੇ ਮੰਮੀ ਪਾਪਾ?
ਅੱਜ ਮੰਮਾ ਜੀ ਦਮਾਲਾ ਬੰਨ੍ਹਦੇ ਆ। ਮੈਂ ਮੰਮਾ ਨੂੰ ਦਮਾਲਾ ਸਿਖਾਇਆ ਸੀ ਬੰਨਣਾ ਤੇ ਪਾਪਾ ਵੀ ਦਮਾਲਾ ਬੰਨ੍ਹਦੇ ਆ।
ਦਮਾਲਾ ਬੰਨ੍ਹਦੇ ਆ?
ਹਾਂਜੀ।
ਅੱਛਾ, ਤੁਸੀਂ ਆਪਣੀ ਮੰਮਾ ਨੂੰ ਆਪ ਸਿਖਾਇਆ ਹੈ?
ਹਾਂਜੀ।
ਅੱਛਾ, ਤੁਸੀਂ ਪਹਿਲਾਂ ਸਿੱਖ ਲਿਆ ਹੈ?
ਹਾਂਜੀ ਬਾਬਾ ਜੀ, 5-6 ਸਾਲ ਹੋ ਗਏ ਦਮਾਲਾ ਬੰਨ੍ਹੇ ਨੂੰ ਤੇ ਅੰਮ੍ਰਿਤ ਛਕੇ ਨੂੰ 4-5 ਸਾਲ।
ਅੱਛਾ ਜੀ, ਤੇ ਇੱਥੇ ਗੁਰੂ ਤੇਗ ਬਹਾਦਰ ਜੀ ਮਹਾਰਾਜ ਜੀ ਦਾ ਸੀਸ ਲੈ ਕੇ ਆਏ ਸੀਗੇ ਨਾ ਭਾਈ ਜੈਤਾ ਜੀ, ਤੇ ਜਦੋਂ ਤੁਸੀਂ ਇਸ ਸਥਾਨ ਦੇ ਉੱਤੇ ਆਉਂਦੇ ਆ, ਕੀ ਫੀਲ ਕਿੱਦਾਂ ਦਾ ਹੁੰਦਾ?
ਬਾਬਾ ਜੀ, ਮਨ ਨੂੰ ਸ਼ਾਂਤੀ ਮਿਲਦੀ ਹੈ ਤੇ ਅਰਦਾਸ ਇਹੀ ਕਰੀਦੀ ਹੈ ਕਿ ਬਸ ਰੱਬ ਦੀ ਮਿਹਰ ਰਹੇ ਤੇ ਬਾਣੀ ਵੱਧ ਤੋਂ ਵੱਧ ਪੜ੍ਹੀ ਜਾਏ।
ਅੱਛਾ, ਕਿਹੜੇ ਸਕੂਲ ਕਿਹੜੇ ਚ ਪੜ੍ਹਦੇ ਬੇਟਾ?
ਮਾਨਵ ਮੰਗਲ।
ਮਾਨਵ ਮੰਗਲ, ਚੰਡੀਗੜ੍ਹ ਕਿ ਇੱਥੇ?
ਨਹੀਂ, ਇੱਥੇ ਨਗਲਾ ਰੋਡ ਵਾਲਾ।
ਹਾਂ, ਇੱਥੇ ਵੀ ਹੈਗਾ ਮਾਨਵ ਮੰਗਲ। ਤੁਸੀਂ?
ਮੈਂ ਤਾਂ KV 47 Chandigarh.
ਅੱਛਾ, ਤੇ ਕਦੇ ਤੁਸੀਂ ਕਲਾਸ 'ਚ ਪੜ੍ਹਦੇ ਹੋ, ਜਿੱਦਾਂ ਹੋਰ ਬੱਚੀਆਂ ਹੁੰਦੀਆਂ, ਉਹ ਤਾਂ ਨਾਰਮਲੀ ਕਿਉਂਕਿ ਸਾਰੇ ਸਕੂਲ 'ਚ ਤਾਂ ਸਾਰੇ ਹੀ ਹੁੰਦੇ ਆ ਨਾ, ਹਿੰਦੂਸ ਦੇ ਬੱਚੇ ਵੀ ਹੁੰਦੇ ਆ, ਬੌਧਿਸਟ ਵੀ ਹੁੰਦੇ ਆ, ਮੁਸਲਿਮ ਵੀ ਹੁੰਦੇ ਆ ਜਿਹੜੇ ਦਮਾਲਾ ਨਹੀਂ ਬੰਨ੍ਹਦੇ। ਤੁਹਾਨੂੰ ਕਦੇ ਪ੍ਰੋਬਲਮ ਆਈ ਹੈ ਤੁਸੀਂ ਦਮਾਲਾ ਬੰਨ੍ਹ ਕੇ ਜਾਂਦੇ ਆ?
ਨਹੀਂ, ਕਦੀ ਪ੍ਰੋਬਲਮ ਤਾਂ ਹੋਈ ਨਹੀਂ ਹੈ। ਜਿਵੇਂ ਦਮਾਲਾ ਬੰਨੀ ਤਾਂ ਇੱਕਦਮ ਸ਼ਾਨ ਮਹਿਸੂਸ ਹੁੰਦੀ ਹੈ। ਪੂਰਾ ਸਕੂਲ 'ਚ ਸਾਡੀ ਕਲਾਸ ਅਲੱਗ ਹੈ ਕਿਉਂਕਿ ਮੈਂ ਦਮਾਲਾ ਬੰਨ੍ਹਨਾ ਤਾਂ ਲਾਈਕ ਇੱਕ ਵੱਖਰੀ ਜਿਹੀ ਫੀਲਿੰਗ ਆਉਂਦੀ ਹੈ ਕਿ ਅਸੀਂ ਦਮਾਲਾ ਬੰਨ੍ਹਨਾ, ਅਸੀਂ ਗੁਰੂ ਜੀ ਦੀ ਦਾਤ ਸਿਰ ਤੇ ਸਜਾਈ ਹੋਈ ਹੈ।
ਤੇ ਹੋਰ ਬੱਚਿਆਂ ਦਾ ਤੁਹਾਡੇ ਪ੍ਰਤੀ ਕਿਸ ਤਰੀਕੇ ਦਾ ਰਵੱਈਆ ਰਹਿੰਦਾ, ਹੋਰ ਜਿਹੜੇ ਤੁਹਾਡੇ ਕਲੀਗ ਨੇ, ਤੁਹਾਡੇ ਕਲਾਸਮੇਟ?
ਉਹ ਜਿਵੇਂ ਵਧੀਆ ਹੈ, ਸਮਝਦੇ ਆ, ਜਿਵੇਂ ਕੀ ਕਹਿੰਦੇ ਆ, ਉਹ ਜਿਵੇਂ ਗੁਰੂ ਵਾਲੇ ਆ ਤਾਂ ਉਹ ਲਾਈਕ ਸਮਝਦੇ ਹੈਗੇ ਕਿ ਗੁਰੂ ਵਾਲਾ ਹੋਣਾ ਜਿਵੇਂ।
ਹੋਰ ਇੱਜ਼ਤ ਮਿਲਦੀ ਹੈ।
ਫਿਰ ਜੇ ਕੋਈ ਲਾਈਕ ਕੁਐਸਚਨ ਹੋਵੇ ਸਿੱਖੀ ਬਾਰੇ ਤਾਂ ਉਹ ਲਾਈਕ ਮੇਰੇ ਤੋਂ ਪੁੱਛਦੇ ਨੇ।
ਅੱਛਾ, ਤੇ ਜਿੱਦਾਂ ਗੱਤਕਾ ਵੀ ਖੇਡਦੇ ਹੋ ਤੁਸੀਂ?
ਹਾਂਜੀ, ਗੱਤਕਾ ਸਿੱਖਦੇ ਹਾਂ ਅਸੀਂ।
ਇੱਥੇ ਪਟਿਆਲਾ ਰੋਡ ਤੇ।
ਪਟਿਆਲਾ ਰੋਡ, ਜਿਹੜਾ ਗੁਰਦੁਆਰਾ ਸਿੰਘ ਸਭਾ ਅਕਾਲੀ।
ਅੱਛਾ, ਤੇ ਆਪਣੇ ਕਲਾਸਮੇਟਸ ਨੂੰ ਕੁੱਟ ਕੱਟ ਵੀ ਦਿੰਦੇ ਹੋ?
ਹਾਂਜੀ।
ਮਤਲਬ
ਮੈਂ ਕਿਹਾ ਕੋਈ ਪੰਗਾ ਲਵੇ, ਕੁੱਟ ਵੀ ਦਿੰਦੇ ਹੋ?
ਕੁੱਟਦੇ ਨਹੀਂ, ਲੜਾਈ ਹੋ ਜਾਂਦੀ ਹੈ।
ਜਿਵੇਂ ਲੜਾਈ ਤਾਂ ਇੰਨੀ ਹੋ ਜਾਂਦੀ ਹੈ, ਪਰ ਕਈ ਵਾਰ ਜੇ ਕੋਈ ਯਾਰ ਜਿਵੇਂ ਦਮਾਲੇ ਨੂੰ ਕੋਈ ਕਹੇ ਤਾਂ ਜ਼ਿਆਦਾ ਭਿੜ ਜਾਂਦੇ ਆ।
ਅੱਛਾ।
ਜਿਵੇਂ ਇੱਕ ਵਾਰ ਨੇ ਜਿਵੇਂ ਗਾਤਰਾ ਸੀ, ਉਹਨੇ ਤੋੜਤਾ।
ਕੋਈ ਕੁੜੀ ਕਵੇ ਸਿਰ ਪਾੜ ਕੇ ਆ ਜਾਂਦੀ ਹੈ।
ਅੱਛਾ,
ਇੱਕ ਵਾਰ ਬੱਚੇ ਨੇ ਮੇਰਾ ਗਾਤਰਾ ਪਾੜਤਾ, ਫਿਰ ਮੈਂ ਲਾਈਕ ਉਹਨੂੰ ਮਾਰਤਾ ਕਿ ਦਮਾਲੇ ਤੇ ਹੱਥ ਨਹੀਂ ਆਉਣਾ ਚਾਹੀਦਾ ਨਾ। ਗੁਰੂ ਦੀ ਮਿਹਰ ਹੈ ਸਾਹਿਬ ਦੀ।
ਜਿਹੜੇ ਅੱਜ ਕੱਲ੍ਹ ਦੇ ਬੱਚੇ, ਮੈਨੂੰ ਇੱਕ ਚੀਜ਼ ਦੱਸੋ, ਅੱਜ ਕੱਲ੍ਹ ਦੇ ਬੱਚੇ ਨਾ, ਜਿੱਦਾਂ ਸਾਡੇ ਪੰਜਾਬ ਦੇ ਬੱਚੇ ਆ, ਅਸੀਂ ਫੋਰਨ ਦੇਖਦੇ ਹਾਂ, ਯੂਕੇ, ਕੈਨੇਡਾ, US, ਉੱਥੇ ਅਸੀਂ ਵੇਖਦੇ ਹਾਂ ਕਿ ਸਾਰਿਆਂ ਨੇ ਦਮਾਲੇ ਸਜਾਏ ਹੁੰਦੇ ਹੈ ਨਾ, ਦਾੜ੍ਹੇ ਪ੍ਰਕਾਸ਼ ਕੀਤੇ ਹੁੰਦੇ, ਲੇਕਿਨ ਇੱਥੇ ਅਸੀਂ ਵੇਖਦੇ ਹਾਂ ਬੱਚੇ ਸਿੱਖੀ ਤੋਂ ਦੂਰ ਜਾਂਦੇ ਆ, ਕੇਸ ਕਤਲ ਕਰਾ ਦਿੰਦੇ ਹੈ ਨਾ, ਸਿੱਖਾਂ ਦੇ ਘਰ ਜੰਮੇ ਬੱਚੇ। ਤੇ ਤੁਸੀਂ ਬੜੇ ਪਿਆਰੇ, ਤੁਹਾਡਾ ਸਰੂਪ ਬੜਾ ਪਿਆਰਾ ਪਰਮਾਤਮਾ ਨੇ ਦਿੱਤਾ ਹੋਇਆ। ਤੁਹਾਨੂੰ ਕੀ ਫੀਲ, ਜਿੱਦਾਂ ਤੁਸੀਂ ਦੱਸਿਆ ਤੁਹਾਨੂੰ ਇੱਕ ਸ਼ਾਨ ਮਹਿਸੂਸ ਹੁੰਦੀ ਹੈ, ਹੈ ਨਾ, ਤੁਸੀਂ ਪਰੀਆਂ ਵਰਗੇ ਹੈਗੇ ਹੋ ਦੋਨੋਂ, ਤੇ ਹੋਰਾਂ ਨੂੰ ਕੀ ਕਹਿਣਾ ਚਾਹੋਗੇ ਤੁਸੀਂ ਜਿਹੜੇ ਬੱਚੇ ਦੂਰ ਚਲੇ ਜਾਂਦੇ ਆ?
ਬਾਬਾ ਜੀ ਦੇਖੋ, ਇੱਕ ਤਾਂ ਪੰਜਾਬ ਦੇ ਮਾਹੌਲ ਨੂੰ ਖਰਾਬ ਕਰਨ ਦਾ ਇੱਕ ਸਭ ਤੋਂ ਵੱਡਾ ਕਾਰਨ ਤਾਂ ਜਿਵੇਂ ਉਹ ਅਸੀਂ ਮੋਬਾਈਲ ਚਲਾਉਂਦੇ ਹਾਂ, ਉਹਦੇ 'ਚ ਜਿਵੇਂ ਜਿਹੜੇ ਇਨਫਲੂਐਂਸਰ ਹੁੰਦੇ ਆ, ਉਹ ਜਿਵੇਂ ਇਨਫਲੂਐਂਸ ਹੀ ਗਲਤ ਕਰਦੇ ਹੈਗੇ ਕਿ ਅਸੀਂ ਜਿਵੇਂ ਤੁਸੀਂ ਬਾਲ ਕਟਾ ਕੇ ਅਸੀਂ ਜਿਵੇਂ ਕੂਲ ਲੱਗਾਂਗੇ, ਜਿਵੇਂ ਕਹਿ ਦਿੰਦੇ ਆ ਕਿ ਅਸੀਂ ਕੂਲ ਲੱਗਣਾ ਹੈ, ਤਾਂ ਫਿਰ ਉਹਦੇ ਕਰਕੇ ਲੋਕੀ ਜੋ ਦੇਖेंगे ਉਹੀ ਬਣਨਾ ਹੈ। ਅਸੀਂ ਜਿਵੇਂ ਜਿਵੇਂ ਦਾ ਮਾਹੌਲ ਹੋਏਗਾ ਸਾਡੇ ਆਸ-ਪਾਸ ਦਾ, ਉਵੇਂ ਦਾ ਅਸੀਂ ਬਣ ਜਾਂਦਾ ਹੈ। ਕਹਿੰਦੇ ਆ ਨਾ ਜਿਵੇਂ ਸੰਗਤ ਉਵੇਂ ਪੰਗਤ, ਰੰਗਤ। ਤਾਂ ਜਿਵੇਂ ਫਿਰ ਹੁਣ ਦੇਖੋ ਲੋਕੀ ਤਾਂ ਇਹੀ ਦੇਖਦੇ ਕਿ ਮੋਨੇ ਆ, ਜਿਹੜੇ ਮੋਨੇ ਆ, ਜਿਵੇਂ ਮੋਨੇ ਆ, ਗੁਰੂ ਤੋਂ ਟੁੱਟੇ ਹੋਏ ਆ, ਉਹਨਾਂ ਨੂੰ ਲੋਕੀ ਕੂਲ ਸਮਝਦੇ ਆ। ਤਾਂ ਕਰਕੇ ਫਿਰ ਉਹ ਬਾਲ ਕਟਾ ਦਿੰਦੇ। ਤੇ ਜਿਹੜੇ ਬਾਹਰ ਦੇ ਲਾਈਕ ਲੋਕ ਨੇ, ਉਹ ਲਾਈਕ ਸੋਚਦੇ ਜਿਹੜੇ ਸਿੱਖ ਨੇ, ਇਹਨਾਂ ਦਾ ਜਿਹੜਾ ਚਰਿੱਤਰ ਹੈ ਉਹ ਕਿੰਨਾ ਸੋਹਣਾ ਹੈ, ਦਮਾਲਾ ਸਜਾਉਂਦੇ ਆ, ਇਹਨਾਂ ਨੂੰ ਬਾਹਰ ਦੇ ਲੋਕਾਂ ਤੋਂ ਕੋਈ ਉਹ ਨਹੀਂ ਆਉਂਦਾ। ਜਿਵੇਂ ਬੜੇ ਉਹ ਨਾ ਸਾਡਾ ਇਤਿਹਾਸ ਪੜ੍ਹਦੇ ਆ, ਜਿਵੇਂ ਉਹਨਾਂ ਨੂੰ ਸੁਣਦੇ ਆ, ਤਾਂ ਉਹਨੂੰ ਲੱਗਦਾ ਕਿ ਅਸੀਂ ਕਿਵੇਂ ਉਹ ਬਰੇਵ ਹੈ, ਲਾਈਕ ਬਹਾਦਰ ਸਾਡੀ ਕੌਮ ਹੈ, ਸਾਡਾ ਇਤਿਹਾਸ ਰਿਹਾ ਸੀ ਲਾਈਕ, ਫਿਰ ਉਹ ਸਿੱਖੀ 'ਚ ਆ ਰਹੇ ਨੇ ਤੇ ਸਾਡੇ ਦੂਰ ਹੁੰਦੇ ਜਾ ਰਹੇ ਆ। ਇਹਦਾ ਸਭ ਤੋਂ ਬੜਾ ਕਾਰਨ ਹੈ ਇੱਕ ਆਪਾਂ ਨੂੰ ਗੁਰਦੁਆਰਿਆਂ 'ਚ ਜਾ ਜਾ ਕੇ ਬੱਚਿਆਂ ਨੂੰ ਉਹ ਗੁਰਮਤਿ ਤੋਂ ਜੋੜਨਾ ਚਾਹੀਦਾ ਹੈ। ਫੋਨ 'ਚ ਜੋ ਦੇਖ ਰਹੇ ਆ ਉਹਨੂੰ ਗੁਰਮਤਿ ਨਾਲ ਜੋੜੀਏ। ਜਿਵੇਂ ਮਾਂ-ਬਾਪ ਨੂੰ ਸਿੱਖਿਆ ਦੇਣੀ ਸਭ ਤੋਂ ਵੱਡਾ ਹੈ, ਕਿਉਂਕਿ ਮਾਂ-ਬਾਪ ਦਾ ਹੀ ਉਹ ਸਭ ਤੋਂ ਵੱਡਾ ਕਾਰਨ ਹੁੰਦਾ ਬੱਚੇ ਨੂੰ ਕਿਸ ਪਾਸੇ ਲੈਣਾ ਹੈ, ਤਾਂ ਕਰਕੇ ਫਿਰ।
ਜੀ ਜੀ। ਅੱਛਾ, ਵੈਸੇ ਤਾਂ ਸਾਰੇ ਮੈਂ ਕਿਸੇ ਨੂੰ ਬੁਰਾ ਨਹੀਂ ਕਹਿ ਰਿਹਾ, ਲੇਕਿਨ ਅਸੀਂ ਆਮ ਤੌਰ ਦੇ ਉੱਤੇ ਵੇਖਦੇ ਹਾਂ ਬੱਚੀਆਂ ਜਿੱਦਾਂ ਉਹ ਥੋੜ੍ਹੀ ਫੈਸ਼ਨੇਬਲ ਹੁੰਦੀਆਂ ਹੈ ਨਾ, ਵਾਲ ਵੂਲ ਪਤਾ ਨਹੀਂ ਕੀ ਕੁਛ ਕਰਾ ਲੈਂਦੀਆਂ ਕੁੜੀਆਂ, ਉਹਨਾਂ ਨੂੰ ਸ਼ੌਂਕ ਹੁੰਦਾ ਬੜਾ। ਤੇ ਤੁਹਾਨੂੰ ਕੀ ਫੀਲ ਹੁੰਦਾ ਜਦੋਂ ਤੁਸੀਂ ਇੱਦਾਂ ਦੇ ਕਿਸੇ ਬੱਚੀ ਨੂੰ ਦੇਖਦੇ ਆ?
ਉਹਨਾਂ ਨੂੰ ਦੂਸਰਿਆਂ ਨੂੰ ਵੱਲ ਦੇਖ ਕੇ ਲੱਗਦਾ ਕਿ ਆਪਾਂ ਸੋਹਣੇ ਲੱਗ ਰਹੇ ਹਾਂ, ਲੇਕਿਨ ਦਮਾਲਾ ਸਜਾ ਕੇ ਸੋਹਣੇ ਲੱਗਦੇ ਆ, ਸੇਫ ਫੀਲ ਵੀ ਹੁੰਦਾ ਹੈ।
ਹਾਂ, ਤੁਸੀਂ ਬੇਟਾ ਜਿੱਦਾਂ ਵਿਆਹ ਸ਼ਾਦੀਆਂ 'ਚ ਸਾਨੂੰ ਜਾਣਾ ਪੈਂਦਾ ਹੈ ਨਾ, ਤੇ ਉੱਥੇ ਫਿਰ ਤੁਸੀਂ ਸਾਰਿਆਂ ਨੂੰ ਦੇਖਦੇ ਹੋਣੇ ਹੈ ਨਾ, ਵਿਆਹ ਸ਼ਾਦੀਆਂ 'ਚ ਸਾਡੇ ਜਿੰਨੇ ਸਾਡੇ ਪਰਿਵਾਰ ਨੇ, ਬੱਚੀਆਂ ਨੇ ਹੈ ਨਾ, ਨੌਜਵਾਨ ਕਿੰਨਾ ਕਿੰਨਾ ਮੇਕਅਪ ਕੀਤਾ ਹੁੰਦਾ, ਵਾਲਾਂ ਨੂੰ ਪਤਾ ਨਹੀਂ ਕੀ ਕੁਛ ਕੀਤਾ ਹੁੰਦਾ, ਤੇ ਕਈ ਉਹ ਜਦੋਂ ਜਿਸ ਦਿਨ ਵਿਆਹ ਹੁੰਦਾ ਉਹ ਤੋਂ ਕਈ ਘੰਟੇ ਪਹਿਲਾਂ ਉਹ ਉੱਥੇ ਕਿਹੜਾ ਬਿਊਟੀ ਪਾਰਲਰ 'ਚ ਗੁਜ਼ਾਰਦੇ ਆ ਹੈ ਨਾ, ਤੇ ਤੁਸੀਂ ਦੇਖਦੇ ਆ ਜਦੋਂ ਜਾ ਕੇ ਤੇ ਕੀ ਫੀਲ ਹੁੰਦਾ?
ਹੁਣ ਦੇਖੋ ਬਾਬਾ ਜੀ, ਹਮ ਨਹੀਂ ਚੰਗਾ ਬੁਰਾ ਨਹੀਂ ਕੋਏ। ਹੁਣ ਕੋਈ ਲਾਈਕ ਅਸੀਂ ਚੰਗੇ ਨਹੀਂ ਆ ਤੇ ਕੋਈ ਬੁਰਾ ਵੀ ਨਹੀਂ ਹੈਗਾ। ਤਾਂ ਹੁਣ ਜੇ ਕਿਸੇ ਨੂੰ ਦੇਖਦੇ ਆ ਕਿ ਜੋ ਗੁਰੂ ਤੋਂ ਟੁੱਟਿਆ ਹੋਇਆ, ਤਾਂ ਉਹਦੇ ਲਈ ਬਸ ਅਸੀਂ ਮਨ 'ਚ ਅਰਦਾਸ ਕਰ ਸਕਦੇ ਹਾਂ, ਕਿਉਂਕਿ ਜੇ ਅਸੀਂ ਕਿਸੇ ਨੂੰ ਮੰਦਾ ਆਖਾਂਗੇ, ਨਿੰਦਿਆ ਕਰਾਂਗੇ, ਤਾਂ ਰੱਬ ਦਾ ਕੁਝ ਨਹੀਂ ਪਤਾ ਕਿ ਉਹ ਸਾਨੂੰ ਕਦ ਉਸ ਦਾ ਵਰਗਾ ਬਣਾ ਦਈਏ। ਜਿਵੇਂ ਰਾਜੇ ਤੋਂ ਰੰਕ ਵੀ ਬਣਾ ਸਕਦਾ ਤੇ ਰੰਕ ਤੋਂ ਰਾਜਾ ਵੀ। ਹੰਕਾਰ ਕਦੀ ਨਹੀਂ ਕਰੀਦਾ, ਕਿਉਂਕਿ ਹੰਕਾਰ ਨਾਲ ਲਾਈਕ ਉਹ ਪਿੱਠ, ਹੰਕਾਰ ਤੋਂ, ਹੰਕਾਰ ਜਾਂ ਨਿੰਦਕਾ।
ਪਿੱਠ ਦੇ।
ਹਾਂ।
ਹੰਕਾਰੀ ਨੂੰ ਵਾਹਿਗੁਰੂ ਪਿੱਠ ਦਿੰਦਾ ਹੈ। ਤਾਂ ਫਿਰ ਜੇ ਕੋਈ ਦੇਖਦਾ ਹੈ ਤਾਂ ਉਹਦੇ ਲਈ ਅਰਦਾਸ ਕਰਦੇ ਹਾਂ, ਜਿਵੇਂ ਕਿ ਰੱਬ ਸਭ ਨੂੰ ਵਾਹਿਗੁਰੂ ਬਾਰੇ ਜੋੜੇ ਤੇ ਉਹਨੂੰ ਵੀ ਗੁਰੂ ਪਾਸੇ ਲਾ ਦੇ।
ਕੀ ਬਾਤ ਹੈ, ਕੀ ਬਾਤ ਹੈ, ਕੀ ਬਾਤ ਹੈ! ਬਹੁਤ ਸੋਹਣਾ ਬੇਟਾ। ਕਿਹੜੀ ਕਲਾਸ 'ਚ ਪੜ੍ਹਦੇ ਹੋ ਤੁਸੀਂ?
6ਵੀਂ।
6ਵੀਂ 'ਚ ਪੜ੍ਹਦੇ ਹੋ, ਕੀ ਬਾਤ ਹੈ ਜੀ। ਤਾਂ ਹੀ ਕਹਿੰਦੇ ਵੀ ਸਿੱਖੀ ਦੇ ਵਿੱਚ ਨਾ ਉਮਰ ਮਾਇਨੇ ਨਹੀਂ ਰੱਖਦੀ। ਤੇ ਦੇਖੋ, 6ਵੀਂ ਦੇ ਵਿੱਚ ਬੱਚੀ ਪੜ੍ਹਦੀ ਹੈ ਤੇ ਕਿੰਨੀਆਂ ਸਿਆਣੀਆਂ ਗੱਲਾਂ, ਜਿਹਨੂੰ ਮੈਂ ਕੁਐਸਚਨ ਪੁੱਛਿਆ ਤੇ ਅੱਗੋਂ ਜਵਾਬ ਦੇਖੋ ਤੁਸੀਂ ਕਿਸ ਲੈਵਲ ਦਾ ਦਿੱਤਾ ਬੱਚੀ ਨੇ। ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ। ਤੁਹਾਡੇ ਤੋਂ ਬਹੁਤ ਇਨਸਪੀਰੇਸ਼ਨ ਮਿਲਦੀ ਹੈ ਤੁਹਾਡੀ ਵਰਗੀ ਬੱਚਿਆਂ ਤੋਂ। ਅਸਲੀ ਸਰੂਪ, ਅਸਲੀ ਖੂਬਸੂਰਤੀ, ਅਸਲੀ ਸੁਹੱਪਣ ਜਿਹੜਾ ਪਰਮਾਤਮਾ ਨੇ ਬਖਸ਼ਿਆ ਹੁੰਦਾ, ਬੰਦਾ ਉਹਦੇ ਉੱਤੇ ਲੀਪਾ ਪੋਥੀ ਕਰ ਦਿੰਦਾ ਤੇ ਆਪਣੀ ਨਕਲੀ ਲੀਪਾ ਪੋਥੀ ਕਰਕੇ ਉਹਦਾ ਅਸਲੀ ਸੁਹੱਪਣ ਛੁਪਾ ਦਿੰਦਾ, ਉਹਦੇ ਉੱਤੇ ਲੀਪਾ ਪੋਥੀ ਕਰ ਲੈਂਦੇ ਆ।
ਹਾਂ, ਉਹਨੂੰ ਵਿਗਾੜ ਦਿੰਦੇ ਆ।
ਹਾਂ।
ਕਿਉਂਕਿ ਜਿਵੇਂ ਰੱਬ ਨੇ ਸਾਨੂੰ ਉਹ ਭੇਜਿਆ, ਜਿਵੇਂ ਇੰਨਾ ਖੂਬਸੂਰਤ ਹੋ ਕੇ ਭੇਜਿਆ ਹੈ, ਤੇ ਲੋਕੀ ਮੇਕਅਪ ਕਰਕੇ ਉਹਨੂੰ ਵਿਗਾੜ ਦਿੰਦੇ ਰੱਬ ਦੀ ਸੂਰਤ ਨੂੰ, ਕਿਉਂਕਿ ਜਿਹੜਾ ਅਸੀਂ ਨੈਚੁਰਲ ਆ ਨਾ, ਉਹਦੇ ਵਿੱਚ ਹੀ ਅਸੀਂ ਸੋਹਣੇ ਆ।
ਹਾਂ, ਠੀਕ ਹੈ ਬੇਟਾ।
ਸਾਨੂੰ ਜਿੱਦਾਂ ਤੇ ਆਪਾਂ, ਹਾਂ, ਮਤਲਬ ਕਿ ਜਿੱਦਾਂ ਰੱਬ ਨੇ ਸਾਨੂੰ ਬਣਾ ਕੇ ਭੇਜਿਆ ਤਾਂ ਉਹਦੇ ਵਿੱਚ ਹੀ ਸਾਨੂੰ ਅੱਛਾ ਖੁਸ਼ ਰਹਿਣਾ ਚਾਹੀਦਾ ਤੇ ਜ਼ਿਆਦਾ ਮੇਕਅਪ
ਅੱਛਾ, ਹਾਂ। ਖੁਸ਼ ਰਹਿਣਾ ਚਾਹੀਦਾ, ਬਿਲਕੁਲ। ਹਾਂ ਬੇਟਾ, ਤੁਸੀਂ ਉਦਾਂ ਹੀ ਬਹੁਤ ਸੋਹਣੇ ਲੱਗਦੇ ਹੋ ਹਨਾ, ਪਰੀਆਂ ਵਰਗਾ ਤੁਹਾਡਾ ਸਰੂਪ ਹੈ। ਪਰਮਾਤਮਾ ਤੁਹਾਨੂੰ ਇਦਾਂ ਚੜ੍ਹਦੀ ਕਲਾ 'ਚ ਬਣਾ ਕੇ ਰੱਖੇ, ਸਰੂਪ ਪਰੀਆਂ ਵਰਗਾ ਤੇ ਜਿਹੜਾ ਜਜ਼ਬਾ ਉਹ ਸ਼ੇਰਨੀਆਂ ਵਰਗਾ।
ਚਿੱਟਿਓ ਬਾਜਾਂ ਵਾਲਿਓ, ਸਤਿਗੁਰੂ ਰੱਖਿਓ ਬਿਰਦ ਬਾਣੇ ਦੀ ਲਾਜ। ਚਿੱਟੋ ਗੁਪਤੋ ਸ਼ਹੀਦੋ ਸਿੰਘੋ, ਸਰਬੱਤ ਗੁਰੂ ਖਾਲਸਾ ਜੀ ਕੋ ਸਤਿ ਸ਼੍ਰੀ ਅਕਾਲ। ਤੇਰਾ ਖਾਲਸਾ ਜਪੇ ਸਦਾ ਅਕਾਲ, ਅਕਾਲ, ਅਕਾਲ। ਦੇਗ ਤੇਗ ਫਤਿਹ ਖਾਲਸੇ ਦੀ, ਹਰ ਮੈਦਾਨ ਦੀਵਾਨ ਫਤਿਹ। ਸਤਿ ਸ਼੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਫਤਿਹ।